ਨਵਰਾਤਰਿਆਂ ਦੇ ਚੱਲਦਿਆਂ ਜਿੱਥੇ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹਨ ਅਤੇ ਸ਼ਰਧਾਲੂਆਂ ਵੱਲੋਂ ਮੰਦਿਰਾਂ ਵਿੱਚ ਜਗਾਈਆਂ ਗਈਆਂ ਅਗਰਬੱਤੀਆਂ ਦੀਆਂ ਖੁਸ਼ਬੂਆਂ ਆ ਰਹੀਆਂ ਹਨ, ਉੱਥੇ ਹੀ ਗੁਜਰਾਤੀ ਮੁਹੱਲਾ ਅਲੀ ਬਖਸ਼ ਰੋਡ ਨੇੜੇ ਪੁਰਾਣੀ ਸਬਜ਼ੀ ਮੰਡੀ ਸੜਕ ਉੱਪਰ ਬਣੇ ਇੱਕ ਮੰਦਿਰ ਦੇ ਬਿਲਕੁਲ ਸਾਹਮਣੇ ਤੇ ਆਸੇ-ਪਾਸੇ ਗੰਦਗੀ ਦੇ ਕੂੜੇ ਦੇ ਵੱਡੇ-ਵੱਡੇ ਢੇਰ ਲੱਗੇ ਹੋਏ ਹਨ, ਜਿਨ੍ਹਾਂ ਤੋਂ ਇੰਨੀ ਜ਼ਿਆਦਾ ਬਦਬੂ ਆ ਰਹੀ ਹੈ ਕਿ ਇੱਥੋਂ ਨੱਕ ਮੂੰਹ ਢੱਕ ਕੇ ਲੰਘਣਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਹਫ਼ਤੇ ਬਾਅਦ ਜਾਂ 2 ਹਫ਼ਤਿਆਂ ਬਾਅਦ ਟਰੈਕਟਰ ਟਰਾਲੀਆਂ ਲੈ ਕੇ ਨਗਰ ਨਿਗਮ ਦੇ ਕਰਮਚਾਰੀ ਕੂੜਾ ਚੁੱਕਣ ਆਉਂਦੇ ਹਨ, ਪਰ ਕੂੜਾ ਚੁੱਕਣ ਲੱਗਿਆਂ ਉਹ ਇੰਨਾ ਜ਼ਿਆਦਾ ਹੋਰ ਖਿਲਾਰ ਜਾਂਦੇ ਹਨ ਕਿ ਉੱਥੇ ਬਦਬੂ ਦਾ ਮਾਹੌਲ ਰਹਿੰਦਾ ਹੈ। ਇਸ ਕਰਕੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਇਸ ਇਲਾਕੇ ਦੀ ਸਾਰ ਲਈ ਜਾਵੇ ਅਤੇ ਉਹਨਾਂ ਨੂੰ ਗੰਦਗੀ ਤੇ ਕੂੜੇ ਤੋਂ ਨਿਜਾਤ ਦਿਵਾਈ ਜਾਵੇ।
ਸਾਡੇ ਇੱਥੇ ਮਹੱਲੇ 'ਚ ਤੇ ਬੱਚੇ ਰਹਿੰਦੇ ਹੈਗੇ, ਬਿਮਾਰ ਪੈਂਦੇ ਪਏ ਹੈਗੇ ਸਾਰੇ। ਮੱਛਰ ਤੇ ਗੰਦਗੀ ਬਹੁਤ ਹੈਗੀ, ਇੱਥੇ ਸਫਾਈ ਦੀ ਕੋਈ ਸੁਵਿਧਾ ਨਹੀਂ ਹੈਗੀ, ਬਿਮਾਰ ਬੜੇ ਪੈਂਦੇ ਪਏ ਤੇ ਸਾਡੇ ਕੋਲ ਐਨੇ ਪੈਸੇ ਨਹੀਂ ਜੇ ਦਵਾਈ ਲਾਏ ਰੋਜ਼। ਜਾਗਰਣ ਵੀ ਹੈਗਾ ਸਾਡਾ ਇੱਥੇ ਤੇ ਵੱਡਾ ਜਾਗਰਣ ਹੁੰਦਾ ਹੈਗਾ ਮਾਤਾ ਰਾਣੀ ਦਾ।
ਇਹ ਭਾਜੀ ਜਿਹੜਾ ਇਹ ਮਾਤਾ ਦਾ ਮੰਦਿਰ ਹੈਗਾ ਤੇ ਨਰਾਤੇ ਆਏ, ਇਹ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਮਾਤਾ ਦੇ ਨਰਾਤੇ ਮਨਾਉਂਦੇ ਪਏ, ਪਰ ਰਾਮਬਾਗ ਤੋਂ ਲੈ ਕੇ ਤੇ ਹਾਲ ਬਾਜ਼ਾਰ ਚੌਕ ਤੱਕ ਪੂਰੀ ਗੰਦਗੀ ਗੰਦਗੀ ਹੈਗੀ। ਅਸੀਂ ਬੜੀ ਵਾਰੀ ਸਾਰੇ ਨੂੰ ਆਖਿਆ, ਵੱਡੇ ਵੱਡੇ ਕੋਲ ਗਏ, ਸਿਫਾਰਿਸ਼ ਕੀਤੀ ਹੈ, ਦਰਖਾਸਤ ਕਰਵਾਈ, ਪਰ ਇਹਦਾ ਕੋਈ ਮਸਲਾ ਨਹੀਂ ਹੈਗਾ, ਕੋਈ ਹੱਲ ਨਹੀਂ ਹੈਗਾ। ਇਹ 2 ਦਿਨ 4 ਦਿਨ ਸਫਾਈ ਹੁੰਦੀ, ਪੰਜਵੇਂ ਦਿਨ ਫਿਰ ਇੱਦਾਂ ਦਾ ਇੱਦਾਂ ਹੀ ਹਾਲ ਹੋ ਜਾਂਦਾ। ਜਰਾ ਕੋਈ ਮਿਹਰਬਾਨੀ ਕਰੋ, ਕੋਈ ਸਾਡੀ ਸੁਣੇ ਤੇ ਇਹ ਜਿਹੜਾ ਇਲਾਕਾ ਹੈਗਾ ਰਾਮਬਾਗ ਤੋਂ ਲੈ ਕੇ ਹਾਲ ਬਾਜ਼ਾਰ ਤੱਕ ਬਿਲਕੁਲ ਸਫਾਈ ਹੋਵੇ ਤੇ ਸਾਨੂੰ ਵੀ ਚੰਗਾ ਲੱਗੇ ਤੇ ਮਾਤਾ ਨੂੰ ਵੀ ਚੰਗਾ ਲੱਗੇ। ਇਹ ਸਾਡੀ ਬੜੀ ਵੱਡੀ ਬੇਨਤੀ ਹੈਗੀ ਹੈ, ਤੁਸੀਂ ਸਮਝੋ ਸਾਡੀ ਮਜਬੂਰੀ ਕੀ ਹੈ। ਬੜੀ ਗੰਦਗੀ ਹੈਗੀ ਇੱਥੇ। ਇਹ ਜਿਹੜੇ ਮੰਡੀ ਦੇ ਅੰਦਰੋਂ ਗੰਦ ਆਂਦਾ, ਉਹ ਵੀ ਇੱਧਰ ਪਾਉਂਦੇ, ਜਿਹੜੇ ਚੂੜੇ ਹੈਗੇ ਦੂਰੋਂ ਦੂਰੋਂ ਲੈ ਕੇ ਆਂਦੇ, ਸਾਰਾ ਇੱਥੇ ਪਾਉਂਦੇ। ਅਸੀਂ ਬੜੀ ਵਾਰੀ ਆਖਿਆ, ਕੋਈ ਵੀ ਸਾਡੀ ਨਹੀਂ ਸੁਣਦਾ।
ਅਲੀ ਬਖਸ਼ ਰੋਡ, ਚਿੱਤਰਾ ਟਾਕੀ ਬੈਕ ਸਾਈਡ ਤੇ ਭਾਜੀ ਇੱਥੇ ਬੜਾ ਗੰਦ ਪੈਂਦਾ ਹੈ। ਬੰਦੇ ਕਿੱਥੋਂ ਕਿੱਥੋਂ ਰੇਹੜੀ ਲਿਆ ਕੇ ਇੱਥੇ ਕੂੜਾ ਸੁੱਟ ਜਾਂਦੇ। 50 ਰੁਪਏ ਪਿੱਛੇ ਮਗਰ, 100 ਰੁਪਏ ਪਿੱਛੇ ਮਗਰ ਆ ਕੇ ਕਿੱਥੋਂ ਵੀ ਕੂੜਾ ਲਿਆ ਕੇ ਇੱਥੇ ਸੁੱਟ ਸਕਦੇ। ਹੁਣ ਨਰਾਤੇ ਦਾ ਟਾਈਮ ਹੈ, ਮਾਤਾ ਰਾਣੀ ਦਾ ਟਾਈਮ ਹੈ, ਇੱਥੇ ਫੁੱਲਾਂ ਦੀ ਖੁਸ਼ਬੂ ਹੋਣੀ ਚਾਹੀਦੀ, ਇੱਥੇ ਗੰਦ ਦੀ ਖੁਸ਼ਬੂ ਹੈ। ਇੱਥੇ ਇੰਨਾ ਗੰਦ ਪਿਆ, ਬੱਚੇ ਵੇਖੋ ਆਪ ਪਰੇਸ਼ਾਨ ਹੈ ਤੇ ਲੋਕੀ ਵੀ ਪਰੇਸ਼ਾਨ ਹੈਗੇ। ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਅੱਜ ਲੈ ਜਾਓਗੇ ਕੂੜਾ ਤੇ ਹੁਣ 15 ਦਿਨ ਬਾਅਦ ਜੇਸੀਬੀ ਆਣੀ ਤੇ ਸਫਾਈ ਹੋਣੀ ਨਹੀਂ ਹੋਣੀ। ਤੁਸੀਂ ਆਪ ਪਾਸੇ ਕੈਮਰਾ ਘੁਮਾ ਸਕਦੇ ਆ ਕਿ ਅੱਗੇ ਪਿੱਛੇ ਵੇਖ ਸਕਦੇ ਕਿੰਨੀ ਗੰਦਗੀ ਪਈ ਹੈ। ਇਹ ਨਇਆ ਹੀ ਮੰਦਰ ਬਣਿਆ, ਹਾਲੇ ਵੇਖੋ ਸਾਲ ਹੋਇਆ ਇਹਨਾਂ ਨੂੰ ਉਦਘਾਟਨ ਹੋਏ ਤੇ ਮਾਤਾ ਰਾਣੀ ਦਾ ਮੰਦਰ ਘੱਟ ਤੋਂ ਘੱਟ 40 ਸਾਲ ਪੁਰਾਣਾ ਹੈ।
Fastway ਟੀਵੀ ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਅਲੀ ਬਖਸ਼ ਰੋਡ ਤੇ, ਜਿੱਥੇ ਕਿ ਗੰਦਗੀ ਇੰਨੀ ਜ਼ਿਆਦੀ ਹੈ ਕਿ ਲੋਕਾਂ ਦਾ ਲੰਘਣਾ ਵੀ ਮੁਸ਼ਕਲ ਹੋ ਗਿਆ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਕੱਲ੍ਹ ਅੱਜ ਕੱਲ੍ਹ ਨਵਰਾਤਰੇ ਚੱਲ ਰਹੇ ਹਨ ਤੇ ਨਵਰਾਤਰਿਆਂ ਦੇ ਦੌਰਾਨ ਇੱਥੇ ਇੱਕ ਮੰਦਿਰ ਹੈ ਤੇ ਮੰਦਿਰ ਦੇ ਬਿਲਕੁਲ ਕਰੀਬ ਇੰਨੀ ਜ਼ਿਆਦਾ ਗੰਦਗੀ ਹੈ ਕਿ ਮੰਦਿਰ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਬਹੁਤ ਜ਼ਿਆਦਾ ਇੱਥੇ ਪੀੜਾ ਹੁੰਦੀ ਹੈ, ਕਿਉਂਕਿ ਜਿੱਥੋਂ ਖੁਸ਼ਬੂ ਆਉਣੀ ਚਾਹੀਦੀ ਸੀ ਉੱਥੋਂ ਗੰਦ ਦੀ ਬਦਬੂ ਆ ਰਹੀ ਹੈ। ਮੇਰੀ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਸ ਇਲਾਕੇ ਦੀ ਹਾਲਤ ਨੂੰ ਸੁਧਾਰਿਆ ਜਾਵੇ, ਖਾਸ ਕਰਕੇ ਮੰਦਿਰ ਦੇ ਲਾਗੋਂ ਇਹ ਜਿਹੜੀ ਗੰਦਗੀ ਹੈ ਇਸ ਨੂੰ ਚੁੱਕੀ ਜਾਵੇ ਤੇ ਅੱਗੇ ਤੋਂ ਇੱਥੇ ਗੰਦਗੀ ਨਾ ਸੁੱਟੀ ਜਾਵੇ। ਇਸ ਵਾਸਤੇ ਕੋਈ ਥੋੜ੍ਹੀ ਜਿਹੀ ਸਖਤੀ ਕੀਤੀ ਜਾਵੇ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।